ਵੀਰਵਾਰ 9 ਜੁਲਾਈ ਦੀ ਸਵੇਰ ਚੰਡੀਗੜ੍ਹ ਰੋਪੜ ਹਾਈਵੇ ਤੇ ਪੈਂਦੇ ਪਿੰਡ ਚੱਕਲਾਂ ਕੋਲ ਔਰਬਿਟ ਕੰਪਨੀ ਦੀ ਬੱਸ ਤੇ ਸਕੂਟਰ ਸਵਾਰ ਨੂੰ ਟੱਕਰ ਮਾਰਨ ਦੀ ਖਬਰ ਤੋਂ ਬਾਅਦ ਬਵਾਲ ਮਚ ਗਿਆ। ਇਲਜ਼ਾਮ ਲੱਗੇ ਕਿ ਤੇਜ਼ ਰਫ਼ਤਾਰ ਔਰਬਿਟ ਕੰਪਨੀ ਦੀ ਬੱਸ ਨੇ ਇਸੇ ਥਾਂ ਤੇ ਸਵਰਨ ਸਿੰਘ ਨੂੰ ਸਵੇਰੇ ਤਕਰੀਬਨ 6:30 ਵਜੇ ਟੱਕਰ ਮਾਰੀ। ਉਹਦੇ ਸਕੂਟਰ ਨੂੰ ਕਈ ਮੀਟਰ ਦੂਰ ਤੱਕ ਘੜੀਸਿਆ ਗਿਆ। ਹਾਦਸੇ 'ਚ ਸਵਰਨ ਸਿੰਘ ਦੀ ਮੌਤ ਹੋ ਗਈ। ਘਟਨਾ ਦੀ ਜਾਣਕਾਰੀ ਮਿਲਦੇ ਹੀ ਮ੍ਰਿਤਕ ਦੇ ਪਰਿਵਾਰ ਵਾਲਿਆਂ ਤੇ ਸਥਾਨਕ ਲੋਕਾਂ ਨੇ ਹਾਈਵੇ ਜਾਮ ਕਰ ਦਿੱਤਾ। ਸੜਕ ਤੇ ਲਾਸ਼ ਰੱਖ ਕੇ ਬਾਦਲ ਸਰਕਾਰ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਮ੍ਰਿਤਕ ਦੇ ਰਿਸ਼ਤੇਦਾਰ ਆਪਣਾ ਇਲਜ਼ਾਮ ਇਸ ਲਈ ਪੁਖਤਾ ਦੱਸ ਰਹੇ ਨੇ ਕਿਉਂਕਿ ਇਲਾਕੇ ਦੇ ਟੋਲ ਪਲਾਜ਼ਾ ਤੋਂ ਸਵੇਰੇ 6:25 ਤੇ ਬੱਸ ਨੰਬਰ PB 03 V 1900 ਦਾ ਨੰਬਰ ਕਢਵਾਇਆ ਗਿਆ। ਬੱਸ ਵੀ CCTV 'ਚ ਦਿਖਾਈ ਦੇ ਰਹੀ ਹੈ।
ਡਿਊਟੀ ਤੋਂ ਆ ਰਹੇ ਤੇ ਜੀ ਆਪਣੀ, ਮਤਲਬ ਕਰਾਲੀ ਲੱਗੇ ਹੋਏ ਆ ਜੀ ਫੈਕਟਰੀ 'ਚ, ਉੱਥੋਂ ਆ ਰਹੇ ਤੇ ਆਉਂਦੇ ਆਉਂਦੇ ਮਤਲਬ ਚੱਕਲਾਂ ਪਿੰਡ ਪੈਂਦਾ ਏ ਕਰਾਲੀ ਟੱਪ ਕੇ, ਤੇ ਉੱਥੋਂ ਬੱਸ ਨੇ ਮਤਲਬ ਤੇਜ਼ ਆ ਰਹੀ ਸੀ ਬਹੁਤ, ਬੱਸ ਨੇ ਫੇਟ ਮਾਰੀ ਇਹਨਾਂ ਨੂੰ। ਤੇ ਔਰਬਿਟ ਦੀ ਬੱਸ ਤੀ, ਉਹਦਾ ਨੰਬਰ ਤਾਂ ਜੀ ਬੱਸ ਦਾ PB 03 20 1900 number ਆ ਜੀ। ਉਹ ਅਸੀਂ ਇੱਥੇ ਟੋਲ ਬੈਰੀਅਰ ਆ ਸੋਲਖੀਆਂ ਕੋਲ, ਉੱਥੋਂ ਵੀ ਅਸੀਂ ਟਰੇਸ ਕਰਿਆ, ਫੋਟੋ 'ਚ ਕਢਵਾ ਲਈ ਉਹਦੀ, ਉੱਥੇ CCTV camera ਵਿੱਚ ਫੋਟੋ 'ਚ ਆਈ ਹੋਈ ਆ ਬੱਸ ਦੀ। ਇੱਥੇ ਉਹਨਾਂ ਨੇ ਪਰਚੀ ਕਟਵਾਈ ਹੋਣੀ ਆ ਕੇ। ਹਾਂਜੀ ਹਾਂ, ਮਾਰ ਕੇ ਚਲੇ ਗਈ, ਹੋਰ ਕਹੀਂ ਰੋਕੀ ਵੀ ਨਹੀਂ ਹੈਗੀ, ਬਿਲਕੁਲ ਅਣਗਹਿਲੀ ਕਰੀ ਹੈ ਬਹੁਤ। ਇਹ ਜਦ ਤੱਕ ਸਾਡੀ ਕੋਈ ਸੁਣਵਾਈ ਨਹੀਂ ਜੀ ਹੁੰਦੀ, ਮਤਲਬ ਡਰਾਈਵਰ ਨਹੀਂ ਆਉਂਦਾ ਇੱਥੇ, ਜਦ ਤੱਕ ਅਸੀਂ ਕੋਈ ਜਵਾਬ ਨਹੀਂ ਦੇ ਸਕਦੇ।
ਪੀੜਤ ਪਰਿਵਾਰ ਵੱਲੋਂ ਲਾਸ਼ ਰੱਖ ਕੇ ਪ੍ਰਦਰਸ਼ਨ ਕਰਦੇ ਹੋਏ 30 ਘੰਟੇ ਤੋਂ ਵੱਧ ਹੋ ਚੁੱਕੇ ਨੇ। ਮ੍ਰਿਤਕ ਸਵਰਨ ਸਿੰਘ ਦੇ ਪਰਿਵਾਰ ਵਾਲੇ ਇਨਸਾਫ ਨਾ ਮਿਲਣ ਤੱਕ ਅੰਤਮ ਸੰਸਕਾਰ ਨਾ ਕਰਨ ਦੀ ਗੱਲ ਕਹਿ ਰਹੇ ਨੇ। ਪੀੜਤ ਪਰਿਵਾਰ ਦਾ ਗੁੱਸਾ ਬਾਦਲ ਸਰਕਾਰ ਖਿਲਾਫ ਕੁਝ ਇਸ ਤਰ੍ਹਾਂ ਨਿਕਲਿਆ।
ਬਾਦਲ ਦੀ ਬੱਸ ਨੇ ਚੱਕਿਆ ਜੀ। ਉਹਨਾਂ ਨੇ ਬੇਕਿਰਕ ਕਰਕੇ ਮੇਰੇ ਭਾਈ ਨੂੰ ਬਹੁਤ ਦੂਰ ਤੱਕ ਲੈ ਗਏ ਜੀ। ਉਹਨਾਂ ਨੇ ਮੁੜ ਕੇ ਆਏ ਨਹੀਂ ਦੇਖਿਆ ਵੀ ਬੰਦਾ ਕਿਵੇਂ ਆ ਕਿਵੇਂ ਨਹੀਂ ਜੀ। ਆ ਕੇ ਬਾਦਲ ਮੇਰੇ ਭਤੀਜਾ, ਭਤੀਜੀ ਦਾ, ਮੇਰੀ ਮਾਂ ਦਾ, ਮੇਰੀ ਭਰਜਾਈ ਦਾ ਇਨਸਾਫ ਕਰਕੇ ਜਾਵੇ। ਆ ਕੇ ਹਾਲ ਦੇਖੇ ਤਾਂ ਮਾਂ ਨੂੰ ਠੰਡਕ ਪੈਣੀ, ਮੇਰਾ ਭਾਈ ਕਿਵੇਂ ਲੀਰੋ ਲੀਰ ਹੋਇਆ ਪਿਆ, ਮਾਂ ਦਾ ਸਿਰ ਤੇ ਸਾਇਆ ਨਹੀਂ। ਭਾਈ ਤੀ ਸੋਨੇ ਵਰਗਾ ਭਾਈ ਤੀ ਅੱਜ ਸਾਡਾ ਇਹ ਜਿਹੜਾ ਬਾਦਲ ਨੇ ਖੋਹ ਲਿਆ। ਬਾਦਲ ਆਵੇ, ਉਹਨਾਂ ਦੀ ਸੰਸਕਾਰ ਨਹੀਂ ਕਰਨਾ, ਇਨਸਾਫ ਦੇ ਕੇ ਜਾਵੇ ਮੇਰੀ ਭਾਈ, ਮੇਰੀ ਮਾਂ ਨੂੰ ਔਰ ਮੇਰੀ ਭਰਜਾਈ ਨੂੰ ਜਿਹੜੀ ਬੈਠੀ ਆ, ਉਹ ਸਾਰੀ ਉਮਰ ਕਿਹਦੇ ਉਹ ਸਿਰ ਤੇ ਕੱਟੂਗੀ ਉਹ। ਮੇਰੇ ਭਾਈ ਨੇ ਨਿੱਕੇ ਨਿੱਕੇ ਬੱਚੇ ਪਾਲੇ, ਸਾਨੂੰ ਪਾਲਿਆ, ਮੇਰਾ ਵਿਆਹ ਕਰਿਆ ਆਪਣੇ ਹੱਥੋਂ। ਮੇਰਾ ਬਾਪ ਬਚ ਵਿੱਚ ਮਰ ਗਿਆ, ਮੇਰੀ ਮਾਂ ਲੋਕਾਂ ਦੇ ਕੰਮ ਕਰਦੀ ਕਰਦੀ ਸਾਨੂੰ ਪਾਲ ਕੇ ਮਰ ਗਈ।
ਰੋਟੀ ਦਾ ਹੀਲਾ ਬਣਾ ਦਿਓ ਬੇ ਪੁੱਤ, ਮੇਰੇ ਬੱਚੇ ਕਿੱਥੇ ਰੁਲੂਗੇ? ਮੈਂ ਤਾਂ ਮਿਹਨਤ ਕਰਨੇ ਜੋਗੀ ਵੀ ਨਹੀਂ ਰਹੀ ਵੇ ਪੁੱਤ।
ਮੈਨੂੰ ਤਾਂ ਇਨਸਾਫ ਚਾਹੀਦਾ, ਮੇਰੇ ਬੱਚਿਆਂ ਦਾ ਵੀ ਕੋਈ ਹੀਲਾ ਹੋਣਾ ਚਾਹੀਦਾ। ਛੋਟੇ ਛੋਟੇ ਬੱਚੇ, ਮੈਂ ਕਿਆ ਕਰ ਸਕਦੀ ਹਾਂ? ਮੈਂ ਤਾਂ ਰੋਜ਼ ਰੋਜ਼ ਹਸਪਤਾਲ ਚ ਢੋਂਦਾ ਫਿਰੀ ਜਾਂਦਾ ਹੈ। ਸਾਡਾ ਕੋਈ ਹੀਲਾ ਨਹੀਂ ਹੈ ਇਸ ਟਾਈਮ।